ਅੱਜ ਸਵੇਰੇ ਸ਼ਾਹ ਸਤਨਾਮ ਜੀ ਮਾਰਗ ਤੇ ਨਿਸਵਾਰਥ ਸੇਵਾ ਭਾਵਨਾ ਦਾ ਵਿਲੱਖਣ ਨਜ਼ਾਰਾ ਦੇਖਣ ਨੂੰ ਮਿਲਿਆ। ਕੋਈ ਹੱਥਾਂ ਦੇ ਵਿੱਚ ਝਾੜੂ ਲਗਾ ਰਿਹਾ ਸੀ ਤਾਂ ਕੋਈ ਕੂੜਾ ਕਰਕਟ ਨੂੰ ਇਕੱਠਾ ਕਰ ਰਿਹਾ ਸੀ। ਇੰਨਾ ਹੀ ਨਹੀਂ, ਇਕੱਠਾ ਹੋਏ ਕੂੜੇ ਕਰਕਟ ਨੂੰ ਸੇਵਾਦਾਰ ਟਰੈਕਟਰ ਟਰਾਲੀਆਂ ਦੇ ਵਿੱਚ ਭਰ ਕੇ ਡੰਪਿੰਗ ਪੁਆਇੰਟ ਤੇ ਪਹੁੰਚਾ ਰਹੇ ਸਨ। ਇਹ ਮੌਕਾ ਸੀ block kalyan nagar ਦੀ ਸਾਧ ਸੰਗਤ ਤਰਫੋਂ ਸ਼ਾਹ ਸਤਨਾਮ ਜੀ ਮਾਰਗ ਤੇ ਚਲਾਏ ਗਏ safai abhiyan ਦਾ। ਅਭਿਆਨ ਦੇ ਤਹਿਤ ਸਾਧ ਸੰਗਤ ਨੇ ਜਗਦੰਬੇ ਪੇਪਰ ਮਿਲ ਤੋਂ ਲੈ ਕੇ ਸੱਚ ਨਰਸਰੀ ਤੱਕ ਸੜਕ ਦੇ ਦੋਨੋਂ ਸਾਈਡ ਨੂੰ ਕੁਝ ਹੀ ਘੰਟਿਆਂ ਦੇ ਵਿੱਚ ਚਕਾਚਕ ਕਰ ਦਿੱਤਾ। ਇਸ ਤੋਂ ਇਲਾਵਾ ਸੜਕ ਦੇ ਵਿੱਚੋਂ ਵਿੱਚ ਬਣੇ ਡਿਵਾਈਡਰ ਤੋਂ ਵੀ ਮਿੱਟੀ ਅਤੇ ਘਾਹ ਫੂਸ ਨੂੰ ਹਟਾਇਆ ਗਿਆ। ਸਫਾਈ ਦੇ ਲਈ ਬਲਾਕ ਕਮੇਟੀ ਦੁਆਰਾ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਜ਼ੋਨ ਦੀ ਸਾਧ ਸੰਗਤ ਦੀ ਡਿਊਟੀ ਲਗਾਈ ਗਈ ਸੀ। ਸਵੇਰੇ ਕਰੀਬ 6 ਵਜੇ ਸ਼ਾਹ ਮਸਤਾਨ ਸ਼ਾਹ ਸਤਨਾਮ ਜੀ ਧਾਮ ਅਤੇ ਮਾਨਵਤਾ ਭਲਾਈ ਕੇਂਦਰ dera sacha sauda Sirsa ਦੇ ਨਜ਼ਦੀਕ ਇਲਾਹੀ ਨਾਰਾ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਲਗਾ ਕੇ ਇਸ ਅਭਿਆਨ ਦੀ ਸ਼ੁਰੂਆਤ ਕੀਤੀ ਗਈ। safai abhiyan ਦੀ ਸ਼ੁਰੂਆਤ ਹੋਣ ਦੇ ਪਸ਼ਚਾਤ ਬਲਾਕ ਦੇ ਸੈਂਕੜਾ ਸੇਵਾਦਾਰ ਮਹਿਲਾਵਾਂ, ਪੁਰਸ਼ ਅਤੇ ਬੱਚੇ ਸਫਾਈ ਕਾਰਜ ਵਿੱਚ ਡਟੇ ਰਹੇ। ਸੇਵਾਦਾਰਾਂ ਨੇ ਸੜਕ ਦੇ ਡਿਵਾਈਡਰ ਦੇ ਨਾਲ-ਨਾਲ ਸੜਕ ਕਿਨਾਰੇ ਲੱਗੇ ਗੰਦਗੀ ਦੇ ਢੇਰ ਨੂੰ ਵੀ ਇਕੱਠਾ ਕੀਤਾ। ਸ਼ਾਹ ਸਤਨਾਮ ਜੀ ਮਾਰਗ ਤੋਂ ਲੰਘਣ ਵਾਲੇ ਹਰ ਕੋਈ ਸੇਵਾਦਾਰਾਂ ਦੀ ਸੇਵਾ ਭਾਵਨਾ ਦੇਖ ਕੇ ਦੰਗ ਸੀ ਅਤੇ ਉਹਨਾਂ ਦੀ ਸ਼ਲਾਘਾ ਕਰਦਾ ਨਹੀਂ ਥੱਕ ਰਿਹਾ ਸੀ। ਦੱਸ ਦਈਏ ਕਿ ਸਾਧ ਸੰਗਤ ਸਫਾਈ ਕਰਨ ਦੇ ਲਈ ਕੱਸੀ, ਬੱਠਲ, ਆਰੀ ਸਮੇਤ ਹੋਰ ਵੀ ਆਪਣਾ ਸਮਾਨ ਲੈ ਕੇ ਨਾਲ ਲੱਗੀ ਹੋਈ ਸੀ। ਇਸ ਸੇਵਾ ਕਾਰਜ ਵਿੱਚ ਬਲਾਕ ਦੀ ਸਾਰੀਆਂ ਸਮਿਤੀਆਂ ਦੇ ਜ਼ਿੰਮੇਵਾਰਾਂ ਅਤੇ ਸਾਧ ਸੰਗਤ ਨੇ ਵੱਧ ਚੜ੍ਹ ਕੇ ਸਹਿਯੋਗ ਕੀਤਾ। 85 ਮੈਂਬਰ ਸੋਨੀਆ ਇੰਸਾਂ ਨੇ ਦੱਸਿਆ ਕਿ 15 ਅਗਸਤ ਨੂੰ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ Ram Rahim ਸਿੰਘ ਜੀ ਇੰਸਾਂ ਦਾ ਪਵਿੱਤਰ MSG ਅਵਤਾਰ ਭੰਡਾਰਾ ਹੈ, ਜਿਸ ਨੂੰ ਮਨਾਉਣ ਦੇ ਲਈ ਸਾਧ ਸੰਗਤ ਪੱਬਾਂ ਭਾਰ ਹੈ ਅਤੇ ਵੱਡੀ ਗਿਣਤੀ ਦੇ ਵਿੱਚ ਸਾਧ ਸੰਗਤ ਨੇ ਇਕੱਠੇ ਹੋ ਕੇ ਸ਼ਾਹ ਸਤਨਾਮ ਜੀ ਮਾਰਗ ਸਥਿਤ ਮਹਾ safai abhiyan ਨੂੰ ਅੰਜਾਮ ਦਿੱਤਾ ਹੈ ਤਾਂ ਕਿ ਇਸ ਮਾਰਗ ਤੋਂ ਲੰਘਣ ਵਾਲੀ ਸਾਧ ਸੰਗਤ ਨੂੰ ਕਿਸੇ ਵੀ ਪ੍ਰਕਾਰ ਦੀ ਪਰੇਸ਼ਾਨੀ ਨਾ ਆਵੇ। ਤਾਂ ਵਾਕਈ ਕਲਿਆਣ ਨਗਰ ਦੀ ਸਾਧ ਸੰਗਤ ਵੱਲੋਂ ਜਿਸ ਤਰੀਕੇ ਦੇ ਨਾਲ ਤਨਦੇਹੀ ਦੇ ਨਾਲ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਫੋਰਸ ਵਿੰਗ ਦੀ ਵਰਦੀ ਪਾ ਕੇ safai abhiyan ਨੂੰ ਅੰਜਾਮ ਦਿੱਤਾ ਗਿਆ ਹੈ। ਜੋ ਲੋਕ ਇਸ ਰਿਪੋਰਟ ਨੂੰ ਦੇਖ ਰਹੇ ਹਨ, ਉਹ ਸੇਵਾਦਾਰਾਂ ਦੇ ਪ੍ਰਤੀ ਆਪਦੇ ਕੀ ਵਿਚਾਰ ਰੱਖਦੇ ਹਨ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ। ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।